ਮੌਕੇ ਉੱਤੇ ਪਹੁੰਚੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਉਹਨਾਂ ਕਿਸਾਨਾਂ ਦੇ ਨਾਲ ਰਾਬਤਾ ਕੀਤਾ ਹੈ ਤੇ ਉਹਨਾਂ ਨੂੰ ਆਪਣੇ ਕੋਲੋਂ ਵਿੱਤੀ ਮਦਦ ਦੇਣ ਦਾ ਭਰੋਸਾ ਦਿੱਤਾ ਸੀ। ਤੇ ਅੱਜ ਪਿੰਡ ਸੋਤਾ ਵਿਖੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਸ ਦੇ ਕਰੀਬ ਕਿਸਾਨਾਂ ਨੂੰ, ਜਿਨ੍ਹਾਂ ਦੀ ਕਣਕ ਫਸਲ ਸੜ ਕੇ ਸਵਾਹ ਹੋ ਗਈ ਸੀ, ਉਹਨਾਂ ਕਿਸਾਨਾਂ ਨੂੰ ਤੀਹ ਤੀਹ ਹਜ਼ਾਰ ਦੀ ਨਕਦੀ ਅਤੇ ਬਾਰਾਂ ਮਣ ਪ੍ਰਤੀ ਕਿਸਾਨ ਨੂੰ ਹਰ ਸਾਲ ਦੀ ਕਣਕ ਜਿਹੜੀ ਕਿ ਅੱਜ ਪਿੰਡ ਸੋਤਾ ਵਿਖੇ ਵੰਡੀ ਗਈ ਹੈ। ਤਾਂ ਨਾਲ ਹੀ ਲੱਗਦੇ ਪਿੰਡ ਚੱਕ ਦੂਹੇ ਵਾਲੇ ਦੇ ਤਿੰਨ ਕਿਸਾਨਾਂ ਦੀ ਕਣਕ ਦੀ ਫਸਲ ਜੋ ਕਿ ਬੀਤੇ ਦਿਨ ਅੱਗ ਲੱਗਣ ਦੇ ਨਾਲ ਸੜ ਕੇ ਸਵਾਹ ਹੋ ਗਈ ਸੀ, ਉਹਨਾਂ ਕਿਸਾਨਾਂ ਨੂੰ ਵੀ ਅੱਜ ਪਿੰਡ ਸੋਖਾ ਵਿਖੇ ਤੀਹ ਤੀਹ ਹਜ਼ਾਰ ਰੁਪਏ ਦੀ ਨਕਦੀ ਸਹਾਇਤਾ ਦਿੱਤੀ ਹੈ। ਇਸ ਮੌਕੇ ਡਾਕਟਰ ਬਲਜੀਤ ਕੌਰ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ ਤੇ ਉਹਨਾਂ ਦੀ ਹਰ ਮੁਸ਼ਕਲ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਉਹਨਾਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ।
ਦੇਖੋ ਜੀ, ਕੁਛ ਦਿਨ ਪਹਿਲਾਂ ਬੜਾ ਦਰਦਨਾਕ ਹਾਦਸਾ ਜੋ ਸਾਡੇ ਮਲੋਟ ਦੇ ਕੁਛ ਪਿੰਡਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੀ ਕਣਕ ਨੂੰ ਅੱਗ ਲੱਗੀ ਸੀ ਔਰ ਬਹੁਤੇ ਕਿਸਾਨ ਭਰਾ ਜਿਹੜੇ ਸੀ ਉਹਨਾਂ ਦੇ ਪਰਿਵਾਰਾਂ ਦੀ ਹਾਲਤ ਵੀ ਜਿਹੜੀ ਘਰਾਂ ਦੀ ਬਹੁਤ ਨਾਜ਼ੁਕ ਸੀ। ਸੋ ਉਦੋਂ ਮੈਂ ਦੇਖਣ ਆਈ ਸੀਗੀ ਔਰ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਤਰਸਯੋਗ ਹਾਲਤ ਬਣੀ ਹੋਈ ਸੀਗੀ ਕਿ ਅਗਾਂਹ ਦਾ ਨਜ਼ਰ ਨਹੀਂ ਸੀ ਆਉਂਦਾ ਕਿ ਹੁਣ ਕੀ ਬਣੂਗਾ। ਸੋ ਮੈਂ ਉਦੋਂ ਅਨਾਉਂਸ ਵੀ ਕੀਤਾ ਸੀ ਕਿ ਮੈਂ ਇੱਕ ਮਹੀਨੇ ਦੀ ਤਨਖਾਹ ਦੇਵਾਂਗੀ। ਇਸ ਤੋਂ ਬਿਨਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੀ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ। ਸੋ ਉਹਨਾਂ ਨੇ ਇੱਕ ਤਾਂ ਜੋ ਮੁਆਵਜ਼ਾ ਬਣਦਾ ਸਾਡੇ ਕਿਸਾਨ ਭਰਾਵਾਂ ਦਾ ਸਾਢੇ ਅਠਾਰਾਂ ਹਜ਼ਾਰ ਪ੍ਰਤੀ ਏਕੜ, ਉਹ ਜਲਦੀ ਪਵਾਉਣ ਦਾ ਫੈਸਲਾ ਕੀਤਾ ਕਿ ਜਲਦ ਇਹਨਾਂ ਦੇ ਸਪੁਰਦ ਕੀਤਾ ਜਾਵੇਗਾ। ਔਰ ਇਸ ਤੋਂ ਬਿਨਾਂ ਅਸੀਂ ਨਿੱਜੀ ਤੌਰ ਤੇ ਜੋ ਇਕੱਠੇ ਹੋ ਕੇ ਇਹਨਾਂ ਦੀ ਮਦਦ ਕੀਤੀ, ਅੱਜ ਅਸੀਂ ਤੀਹ ਤੀਹ ਹਜ਼ਾਰ ਰੁਪਈਆ ਮਾਲੀ ਮਦਦ ਇੱਕ ਕਿਸਾਨ ਭਰਾ ਨੂੰ, ਔਰ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੇ ਹੀ ਲਈ ਹੈ, ਬਾਕੀਆਂ ਨੂੰ ਜਿਨ੍ਹਾਂ ਨੂੰ ਨਹੀਂ ਲੋੜ ਸੀ ਕਿਉਂਕਿ ਪਿੰਡ ਦੀ ਕਮੇਟੀ ਵੱਲੋਂ ਵੀ ਹੈਲਪ ਕੀਤੀ ਗਈ ਆ, ਸੋ ਉਹਨਾਂ ਨੇ ਇਨਕਾਰ ਵੀ ਕੀਤਾ। ਸੋ ਅਸੀਂ ਤੀਹ ਤੀਹ ਹਜ਼ਾਰ ਇੱਕ ਕਿਸਾਨ ਭਰਾ ਨੂੰ ਕੈਸ਼ ਦੇ ਤੌਰ ਤੇ ਇਮੀਡੀਏਟ ਹੈਲਪ ਕੀਤੀ ਆ ਔਰ ਇਸ ਤੋਂ ਬਿਨਾਂ ਬਾਰਾਂ ਮਣ ਕਣਕ ਇੱਕ ਪਰਿਵਾਰ ਨੂੰ ਦਿੱਤੀ ਗਈ ਹੈ ਤਾਂ ਕਿ ਇੱਕ ਸਾਲ ਦਾ ਉਹਨਾਂ ਦਾ ਕੋਟਾ ਜਿਹੜਾ ਪਰਿਵਾਰ ਵਾਸਤੇ ਦਿੱਤਾ ਜਾਵੇ ਔਰ ਇਸ ਤੋਂ ਬਿਨਾਂ ਤੂੜੀ ਦੀ ਹੈਲਪ ਕੀਤੀ ਗਈ। ਸੋ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਪੰਜਾਬ ਸਰਕਾਰ ਵੱਲੋਂ ਇਮੀਡੀਏਟ ਹੈਲਪ ਹੋ ਸਕਦੀ ਸੀ, ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਦੁਬਾਰਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਨਾਲ ਇੱਕ ਤਰ੍ਹਾਂ ਨਾਲ ਹੌਸਲਾ ਹੋ ਜਾਂਦਾ ਕਿ ਚਲੋ ਕੁਛ ਨਾ ਕੁਛ ਸਾਡੇ ਕੋਲ ਹੈ। ਸੋ ਮੈਨੂੰ ਲੱਗਦਾ ਕਿ ਇਹਨਾਂ ਨਾਲ ਉਹਨਾਂ ਨੇ ਸਾਡੇ ਨਾਲ ਵੀ ਬਹੁਤ ਧੰਨਵਾਦੀ ਵਾਲਾ ਇੱਕ ਜਿਹੜਾ ਰਵੱਈਆ ਦਿਖਾਇਆ।
ਪਰ ਜੇ ਪੰਜਾਬ ਸਰਕਾਰ ਤੁਸੀਂ ਗੱਲ ਕਰ ਰਹੇ ਹੋ ਮੁਆਵਜ਼ਾ ਰਾਸ਼ੀ ਜਾਰੀ ਕਰੇ, ਕਿਸ ਤਰ੍ਹਾਂ ਦੀਆਂ ਗਰਦੌਰੀਆਂ ਕੀਤੀਆਂ ਜਾ ਰਹੀਆਂ ਹੈਗੀਆਂ, ਤਾਂ ਕਿੰਨੇ ਸਮੇਂ ਤੱਕ ਜਿਹੜਾ ਮੁਆਵਜ਼ਾ ਰਾਸ਼ੀ ਜਾਰੀ?
ਅਸੀਂ ਉਸੇ ਦਿਨ ਹੀ, ਕਿਉਂਕਿ ਮੈਂ ਉਦੋਂ ਮੌਕੇ ਤੇ ਹੀ ਪਹੁੰਚ ਗਈ ਸੀ ਔਰ ਇਮੀਡੀਏਟਲੀ ਐਸਡੀਐਮ ਨੂੰ ਬੁਲਾਇਆ ਸੀ ਕਿ ਗਰਦੌਰੀ ਜਿਹੜੀ ਆ ਉਹ ਬਹੁਤ ਜਲਦੀ ਔਰ ਛੇਤੀ ਰਿਪੋਰਟ ਭੇਜੀ ਜਾਵੇ। ਡੀਸੀ ਸਾਹਿਬ ਨੂੰ ਵੀ ਮੈਂ ਕਿਹਾ ਹੋਇਆ।
ਜ਼ਿਆਦਾ ਸਮਾਂ ਨਹੀਂ ਲਾਵਾਂਗੇ, ਕਿਉਂਕਿ ਪਹਿਲੇ ਤਜਰਬੇ ਆ ਕਿ ਕਈ ਵਾਰੀ ਗਰਦੌਰੀਆਂ ਦੇ ਚੱਕਰਾਂ 'ਚ ਕਈ ਵਾਰੀ ਥੱਲੇ ਵਾਲੇ ਜਿਹੜੇ ਅਧਿਕਾਰੀ ਆ, ਉਹ ਬਹੁਤ ਸਮਾਂ ਲਾ ਦਿੰਦੇ ਆ। ਸੋ ਬਹੁਤ ਜਲਦੀ ਅਸੀਂ ਜਿਹੜਾ ਇਹ ਕੰਮ ਨੂੰ ਸਿਰੇ ਚਾੜ੍ਹ ਦਾਂਗੇ।
ਸਰਵੇ ਦੇ ਮੁਤਾਬਕ ਪੂਰੇ ਹਾਲ ਮਮਲੋਟ ਬਲਾਕ ਦੇ ਵਿੱਚ ਕਿੰਨੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਪ੍ਰਭਾਵਿਤ ਹੋਏ ਆ ਕਿਸਾਨ ਜਿਹੜੇ ਹੈਗੇ?
ਮੇਰੇ ਹਲਕੇ ਦੇ ਵਿੱਚ ਤਕਰੀਬਨ ਚਾਰ ਪੰਜ ਪਿੰਡਾਂ 'ਚ ਅੱਗ ਲੱਗੀ ਸੀ। ਉਹਦੇ 'ਚ ਜ਼ਿਆਦਾ ਕਿਸਾਨ ਸਾਡੇ ਸੋਥਾ ਤੇ ਚੱਕ ਦੂਏ ਵਾਲੇ ਦੇ ਪ੍ਰਭਾਵਿਤ ਹੋਏ ਸੀ ਔਰ ਇਸ ਤੋਂ ਬਿਨਾਂ ਥੇੜੀ, ਫਕਰਸਰ, ਉੜਾਂਗ ਪਿੰਡ 'ਚ ਵੀ ਲੱਗੀ, ਪਰ ਉੱਥੇ ਬਚਾਅ ਹੋ ਗਿਆ। ਪਰ ਮੈਂ ਅੱਜ ਵੀ ਉਹੀ ਗੱਲ ਕਰਾਂਗੀ ਕਿ ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਕਿਸਾਨ ਨੂੰ ਅਗਰ ਕੋਈ ਨੁਕਸਾਨ ਪਹੁੰਚਿਆ ਤਾਂ ਅਸੀਂ ਉਹਦੇ ਘਰ ਤੱਕ ਜਾਵਾਂਗੇ, ਉਹਦੀ ਮਦਦ ਕਰਾਂਗੇ। ਉਹ ਆ ਕੇ ਕਦੋਂ ਵੀ ਦੱਸ ਸਕਦਾ।
ਕਾਰਨ ਜੀ, ਮੇਰੀ ਉੱਥੇ ਛੇ ਏਕੜ ਕਣਕ ਸੀਗੀ ਅਹ ਤੇ ਉਹ ਸਾਰੀ ਜਾਣੀ ਕਿ ਅੱਗ ਦੀ ਲਪੇਟ ਚ ਆ ਗਈ ਸੀ। ਮੈਂ ਪੈਸੇ ਨਾ ਲੈਣ ਦਾ ਕਾਰਨ ਇਹ ਆ ਵੀ ਮੇਰੇ ਕੋਲੇ ਵੀ ਉਹ ਘਾਟਾ ਝੱਲਣ ਦੀ ਸਮਰੱਥਾ ਹੈ ਤੇ ਮੈਂ ਇਹ ਚਾਹੁੰਦਾ ਵੀ ਇਸ ਪੈਸੇ ਦਾ ਕਿਸੇ ਹੋਰ ਨੂੰ ਡਿਸਟ੍ਰੀਬਿਊਟ ਕੀਤਾ ਜਾਵੇ ਵੀ ਜੋ ਹੋਰ ਲੋੜਵੰਦ ਆ, ਕਿਉਂਕਿ ਪੰਜਾਬ ਦੇ ਵਿੱਚ ਘੱਟੋ ਘੱਟ ਮੇਰੇ ਖਿਆਲ ਸੱਤ ਅੱਠ ਹਜ਼ਾਰ ਏਕੜ ਕਣਕ ਜਿਹੜੀ ਸੜੀ ਐ ਇਸ ਵਾਰ। ਵੀ ਆਪਾਂ ਕਹਿੰਦੇ ਵੀ ਸਾਡੇ ਜੋ ਮਦਦ ਕਰਨੀ ਸੀ ਹੋਰ ਗਰੀਬ ਕਿਸਾਨ ਦੀ ਕਿਸੇ ਨੇ ਕੀਤੀ ਆ।
ਤੁਹਾਡੇ ਪਿੰਡ ਕਿੰਨੇ ਕੁ ਏਕੜ ਜਿਹੜੀ ਕਣਕ ਸੜੀ, ਕਿੰਨਾ ਕੁ ਨੁਕਸਾਨ ਹੋਇਆ?
ਸਾਡੇ ਪਿੰਡ ਦੇ ਵਿੱਚ ਤਕਰੀਬਨ ਪੈਂਤੀ ਤੋਂ ਚਾਲੀ ਏਕੜ ਕਣਕ ਸੜੀ ਹੈ। ਦਸ ਦਸ ਕੁ ਘਰ ਸੀ, ਕੁਛ ਛੋਟੇ ਕਿਸਾਨ। ਦੋ ਏਕੜ ਜੀ।
ਦੋ।